₹2 ਵਿੱਚ ਜਦੋਂ ਆਦਮੀ ਿਤ ਪਰ ਕੇ ਖਾ ਸਕਦਾ ਸੀ ਉਸ ਮੰਨੇ ਬਹੁਤ ਪੁਰਾਣੇ ਹੁੰ ਚਲੇ ਨੇ ਪਰ ਗੁਰਦਾਸਪੁਰ ਦੇ ਹਾਤਮਗਰਵਜੋ ਉਹ ਦੌਰਮੜ ਤੋਂ ਵਾਪਸ ਆ ਗਿਆ ਹੈ ਦੱਸ ਤਈਏ ਇੱਥੇ ਡਾਕ ਮੈਕਮੇ ਤੋਂ ਪੋਸਟਮਾਸਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਗੁਰਸਿੱਖਜੀਤ ਸਿੰਘ ਨੇ ਜ਼ਰੂਰਤਮੰਦਾਂ ਦੀ ਪੁਖ ਮਟਾਉਣ ਦੇ ਲਈ ₹10 ਦੇ ਵਿੱਚ दाल ਸਬਜੀ ਅਤੇ ₹10 ਦੇ ਵਿੱਚ ਜੜੀ ਨੇ 5 ਰੋਟੀਆਂ ਜਾਂ ਫਿਰ ਚਾਵਲ ਵਰਤੋਂ ਦੀ ਜੜੀ ਹੈ ਸੇਵਾ ਸ਼ੁਰੂ ਕੀਤੀ ਹੈ ਤੇ ਦੱਸ ਦਈਏਜੀਤ ਸਿੰਘ ਵੱਲੋਂ ਬਕਾਇਦਾ ਸੇਵਾ ਲਈ ਸੈਟਅਪ ਲਗਾਇਆ ਗਿਆ ਤੇ ਇਹ ਸੇਵਾ ਕੁਰਸੀਆਂ ਟੇਬਲ ਤੇ ਬਿਠਾ ਕੇ ਕੀਤੀ ਜਾਂਦੀ ਹੈ ਜੇਕਰ ਕੋਈ ਚਾਹੇ ਤਾਂ ਉੱਥੇ ਹੀ ਕੁਰਸੀਆਂ ਟੇਬਲ ਤੇ ਬੈਠ ਕੇ ਖਾ ਵੀ ਸਕਦਾ ਹੈ ਤੇ ਜੇਕਰ ਚਾਹੇ ਤਾਂ ਖਾਣਾ ਪੈਕ ਵੀ ਕਰਵਾ ਸਕਦਾ ਹੈ ਹਾਲਾਂਕਿ ਉਹਨਾਂ ਦੀ ਇੱਛਾ ਬਿਨਾਂ ਪੈਸੇ ਦੇ ਸੇਵਾ ਸ਼ੁਰੂ ਕਰਨ ਦੀ ਸੀ ਪਰ ਅਨਾਜ ਦੀ ਪਰਤੋਂ ਰੋਕਣ ਦੇ ਲਈ ਫਤਹਿਮੁਲ ਰੱਖਿਆ ਗਿਆ ਹੈ ਤੇ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਜੀਤ ਸਿੰਘ ਹੋਰਾਂ ਦਾ ਪੂਰਾ ਪਰਿਵਾਰ ਇਸ ਦੇ ਵਿੱਚ ਆਪਣਾ ਸਹਿਯੋਗ ਦੇ ਰਿਹਾ ਹੈ ਔਰਤਾਂ ਘਰ ਦੇ ਵਿੱਚ ਰੋਟੀਆਂ ਚੋਲ ਦਾਲ ਸਬਜ਼ੀ ਬਣਾਉਂਦੀਆਂ ਨੇ ਅਤੇ ਜੀਤ ਸਿੰਘ ਦਾ ਬੇਟਾ ਅਤੇ ਪੋਤਰਾ ਵੀ ਇਸ ਨੂੰ ਵਰਤੋਂ ਦੀ ਸੇਵਾ ਨਿਭਾ ਰਹੇ ਨੇ ਦੱਸਦੇ ਇਹ ਪਿਛਲੇ ਲਗਭਗ 5 ਮਹੀਨਿਆਂ ਤੋਂ ਜੀਤ ਸਿੰਘ ਦੇ ਪਰਿਵਾਰ ਦੀ ਇਹ ਸੇਵਾ ਗੁਰਦਾਸਪੁਰ ਦੇ ਹਾਤ ਨਗਰ ਦੇ ਪੈਟਰੋਲ ਪੰਪ ਨੇੜੇ ਚੱਲ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਹਮੇਸ਼ਾ ਇਸੇ ਤਰ੍ਹਾਂ ਸੇਵਾ ਜਾਰੀ ਰੱਖੇਗਾ ਤੇ ਗੱਲਬਾਤ ਕਰਦੇ ਆਂ ਨੇੜੇ ਦੇ ਪੀਜੀ ਦੇ ਵਿਦਿਆਰਥੀਆਂ ਦੇ ਨਾਲ ਅਤੇ ਜੀਤ ਸਿੰਘ ਦੇ ਨਾਲ ਕਿਸ ਤਰ੍ਹਾਂ ਦਾ ਰਿਸਪੌਂਡ ਉਹਨਾਂ ਨੂੰ ਮਿਲ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਦਾ ਜਿਹੜਾ ਹੈ ਉਹਨਾਂ ਦਾ ਕੀ ਕਹਿਣਾ ਇਸ ਸੇਵਾ ਦੇ ਉੱਤੇ ਬਹੁਤ ਵਧੀਆ ਸਰ ਬਹੁਤ ਅਦੇ ਲੱਗਾ ਉਹਨਾਂ ਨੇ ਮੈਂ ਫਸਟ ਟਾਈਮ ਇੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘੜ ਰੋਟੀ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਅਸੀਂ ਤਾਂ ਕਾਲਜ ਪੜ੍ਹਦੇ ਆ ਪੀਜੀ ਚ ਰਹਿੰਦੇ ਹਾਂ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇੱਦਾਂ ਦੀ ਰੋਟੀ ਮਿਲ ਜਾਂਦੀ ਨਹੀਂ ਸਰ ਉੱਥੇ ਤਾਂ ਬਹੁਤ ਟੇਸ ਨਹੀਂ ਹੁੰਦੀ ਰੋਟੀ ਲੇਕਿਨ ਅੱਥੇ ਆਪਾਂ ਆਏ ਆ ਪਹਿਲੀ ਵਾਰ ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਉੱਥੇ ਐ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਅੱਥੇ ਆਓ ਤੇ ਪੀਜੀ ਘਰ ਵਰਗਾ ਖਾਣਾ ਖਾਓ ਜੇ ਦੋ ਲਾਈਨਾਂ ਕਿ ਕੁਝ ਕਹਿ ਲਈ ਕਿਹਾ ਜਾਏ ਇਸ ਲੰਗੜ ਬਾਰੇ ਤੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਲੰਗੜ ਆ ਇੱਦਾਂ ਫੱਕੜੇ ਰੋਟੀ ਖਾਈਦੇ ਉਦਾਂ ਹੀ ਸੇਮ ਇੱਦਾਂ ਦੀ ਰੋਟੀ ਆਪ ਨੂੰ ਸਾਨੂੰ ਮਿਲਦੀ ਪਈ ਆ ਸਵਾਦ ਬਹੁਤ ਵਧੀਆ ਸਵਾਦ ਆਉਂਦਾ ਹੈ ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਭਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਈ ਜੂਟਿਊਬ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਵੇ ਔਰ ਉਹ ਸਸਤੀ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਨੂੰ ਇਹ ਵੀ ਨੂੰ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ ਕਿਉਂਕਿ ਫ੍ਰੀ ਭੋਜਨ ਦੇ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕ ਦੇਣਾ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਆ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਰੱਖਿਆ ਪੂਰਾ ਅਸੀਂ ਦੇਖੋ ਇਸ ਵਿੱਚ ਅਸੀਂ ਦਾਲ ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦਿੰਦੇ ਨੇ ਹਾਂਜੀ ਜਿਸ ਤਰ੍ਹਾਂ ਦੀ ਕਿਸੇ ਨੂੰ ਜਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਆ ਇਹ ਸਾਰਾ ਸਮਾਨ ਸਾਡਾ ਆਪਣੇ ਘਰ ਐਸੀ ਕਰਦੇ ਆ ਸਾਡੀਆਂ ਹਾਂ ਕਾਰਦੀਆਂ ਨੂੰਹਾਂ ਰਾਣੀਆਂ ਉਹ ਬਣਾਉਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ ਸਬਜ਼ੀ ਵਗੈਰਾ ਜੋ ਰੋਟੀਆਂ ਪਕਾੜਾ ਫਰਾਂਦੀਆਂ ਨੇ ਹਾਂਜੀ ਤੁਸੀਂ ਕੇ 4-5 ਮਿੰਟੇ ਚਲੋ ਦਾ ਪੂਰਾ ਰਸਤਾ ਲੈ ਦਿੱਤਾ ਲੋਕੀਂ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿੱਦਾਂ ਆਇਆ ਤੇ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ ਹੈ ਪਲੈਨਿੰਗ ਤਾਂ ਪਹਿਲੇ ਹੀ ਚੱਲਦੀ ਹੁੰਦੀ ਹੈ ਨਹੀਂ ਪਲੈਨਿੰਗ ਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਹਾਂ ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰੂ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਇਹਨਾਂ ਮੈਸੇਜ ਦੇਣਾ ਚਾਹੁੰਦੇ ਆ ਕਿ ਸੇ ਆਪਣੇ ਆਪ ਨੂੰ ਅਸੀਂ ਬੜਾ ਕੁਝ ਕਰਦੇ ਹਾਂ ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆ ਸਾਨੂੰ ਕੁਝ ਨਾ ਕੁਝ ਉਸ ਮਨੁੱਖਤਾ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਹਾਂ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮੋਬਾਈ ਗੁਰੂ ਪ੍ਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਤ ਪਰਵਾਨ ਕਰੇ ਹਾਂ ਜੀ ਅਰੇ ਸਾਡੇ ਲੋਕ ਸੁੱਕੀਏ ਪਰ ਲੋਕ ਸਵਲੇ ਹੋ ਅਸਾ ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ 6 ਵਜੇ ਟਾਈਮ ਦਸੇ ਪੰਜ ਵਜੇ ਤੋਂ ਲੈ ਕੇ 8 9 ਵਜੇ ਤੱਕ ਰੱਖਿਆ ਹੁੰਦਾ ਹੈ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਕੋਲ ਵਾਪਸ ਹਾਂ ਉਦ ਨੂੰ ਤੇਨਵਿਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਹਾਂਜੀ ਉਹ ਲੋਡ ਵੰਦਾ ਕੇ ਛੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਹਾਂਜੀ 35-40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨਿਊ ਰੇਟ ਕਾਂਟਿਨ ਕੰਟੀਨਿਊ ਸਾਡੇ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ ਅਗੇ ਬੱਚੇ ਜਿਹੜੇ ਨੇ ਉਹ ਜਿੱਦਾਂ ਦਾ ਬਣਾ ਰੱਖਿਆ ਹੈ ਉਹ ਮਤਲਬ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ